ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਲਾਈਵ ਨਾਲ ਜੁੜ ਰਹੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਮਾਸਟਰ ਕਿੱਕਰ ਸਿੰਘ। ਅੱਜ ਮੁੱਖ ਮੰਤਰੀ ਮਾਨਯੋਗ Bhagwant mann ਵੱਲੋਂ ਕੀਤਾ ਗਿਆ ਟਵੀਟ। ਮੁੱਖ ਮੰਤਰੀ Bhagwant mann ਜੀ ਕੀ ਟਵੀਟ ਕਰਦੇ ਨੇ? ਆਪਣੇ ਵੱਲੋਂ ਤਾਂ ਦਰਿਆ ਵੱਡੇ ਕਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਪੰਜਾਬ ਦੀ ਗਰਦਨ ਮਾਣ ਨਾਲ ਹਮੇਸ਼ਾ ਉੱਚੀ ਰੱਖਾਂਗੇ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਟਵੀਟ ਹੁਣੇ-ਹੁਣੇ ਸੋਸ਼ਲ ਮੀਡੀਆ 'ਤੇ ਆਇਆ। ਸੋ ਇਹ ਟਵੀਟ ਕਰਨ ਦੀ ਲੋੜ ਕੀ ਪੈ ਗਈ? ਇਹ ਟਵੀਟ ਕਿਉਂ ਕੀਤਾ ਗਿਆ? ਕੱਲ੍ਹ ਜਿਹੜਾ ਕਿ ਬਾਜਵਾ ਸਾਹਿਬ ਵੱਲੋਂ ਵੀ ਇਹੀ ਸ਼ਬਦ ਵਰਤਿਆ ਗਿਆ ਕਿ ਸਮੁੰਦਰ ਦੇ ਵਿੱਚ ਜਾ ਕੇ ਦਰਿਆ ਖਤਮ ਹੋ ਜਾਂਦਾ ਹੈ, ਸਮੁੰਦਰ ਦੇ ਵਿੱਚ ਜਾ ਕੇ ਉਹਦਾ ਨਾਮੋ ਨਿਸ਼ਾਨ ਮਿਟ ਜਾਂਦਾ ਹੈ। ਸਮੁੰਦਰ ਕਿਹਨੂੰ ਦੱਸਿਆ ਗਿਆ? ਅੱਜ ਜਿਹੜਾ ਨਵਾਂ ਘਟਨਾਕ੍ਰਮ ਹੋਇਆ ਹੈ ਪੰਜਾਬ ਦੇ ਵਿੱਚ, ਹਰ ਰੋਜ਼ ਨਵਾਂ ਨਵਾਂ ਘਟਨਾਕ੍ਰਮ ਹੋ ਰਹੇ ਨੇ, ਰਾਜਨੀਤਿਕ ਪਾਰਟੀਆਂ ਦੇ ਵਿੱਚ ਉਥਲ ਪੁਥਲ ਹੋ ਰਹੀ ਹੈ, ਲੇਕਿਨ ਪੰਜਾਬ ਦੀ ਉਥਲ ਪੁਥਲ ਬਾਕੀ ਰਾਜਾਂ ਨਾਲੋਂ ਕੁਝ ਅਲੱਗ ਹੋ ਰਹੀ ਹੈ। ਸੱਤਾਧਾਰੀ ਪਾਰਟੀ ਦੇ ਮੌਜੂਦਾ MLA ਛੱਡ ਕੇ ਚਲਾ ਜਾਣਾ, ਦੂਸਰੀ ਪਾਰਟੀ ਦਾ ਪੱਲਾ ਫੜ ਲੈਣਾ, ਕਿਤੇ ਨਾ ਕਿਤੇ ਸੱਤਾਧਾਰੀ ਪਾਰਟੀ ਦੇ ਉੱਪਰ ਸਵਾਲੀਆ ਨਿਸ਼ਾਨ ਲਾ ਜਾਂਦਾ ਹੈ। ਅਜੇ ਕੱਲ੍ਹ ਹੀ ਕਾਂਗਰਸ ਦੇ ਮੌਜੂਦਾ MP Bhajpa ਦੇ ਵਿੱਚ ਗਏ ਅਤੇ ਬਹੁਤ ਜਿਹੜਾ ਕਾਂਗਰਸੀਆਂ ਦੇ ਵਿੱਚ ਸ਼ਬਦ ਕਹਿਣ, ਤਰ੍ਹਾਂ ਤਰ੍ਹਾਂ ਦੇ ਕਹਿਣ ਨੂੰ ਆਏ, ਕਿਉਂਕਿ ਰਵਨੀਤ ਸਿੰਘ ਬਿੱਟੂ ਇੱਕ ਵੱਡਾ ਚਿਹਰਾ ਸੀ ਕਾਂਗਰਸ ਵਿੱਚ ਅਤੇ ਉਹ ਜਿਹੜਾ ਕਿ ਅਚਨਚੇਤ ਹੀ ਭਾਜਪਾ ਜੁਆਇਨ ਕਰ ਜਾਂਦੇ ਨੇ। ਇੱਕ ਹਫ਼ਤਾ ਪਹਿਲਾਂ ਉਹ ਜਿਹੜਾ ਕਿ ਪ੍ਰੋਟੈਸਟ ਕਰ ਜਿਹੜਾ ਲੁਧਿਆਣਾ ਦੇ ਵਿੱਚ ਉੱਥੇ ਪ੍ਰੋਟੈਸਟ ਕਰਦੇ ਨੇ, ਉੱਥੇ ਜਿਹੜਾ ਕਿ ਉੱਥੋਂ ਦੇ ਸਥਾਨਕ ਲੀਡਰਸ਼ਿਪ ਨਾਲ ਜਾ ਕੇ ਪ੍ਰੋਟੈਸਟ ਕਰ ਰਹੇ ਹੁੰਦੇ ਨੇ। ਸੋ ਉਸ ਤੋਂ ਬਾਅਦ ਉਹਨਾਂ 'ਤੇ ਪਰਚਾ ਹੋ ਜਾਂਦਾ ਹੈ, ਉਹਨਾਂ ਨੂੰ ਜਿਹੜਾ ਕਿ ਪਰਚੇ ਦੇ ਵਿੱਚ ਰੱਖਿਆ ਜਾਂਦਾ ਹੈ। ਪ੍ਰੋਟੈਸਟ ਕਰਦਿਆਂ ਕਰਦਿਆਂ ਉਹਨਾਂ ਨੂੰ aam aadmi party ਦੀ ਸਰਕਾਰ ਦੇ ਖਿਲਾਫ ਉਹਨਾਂ 'ਤੇ ਜਿਹੜਾ ਕਿ ਪਰਚਾ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਹਰ ਰੋਜ਼ ਉਹਨੇ ਕਦੀ ਵੀ ਇਹ ਨਹੀਂ ਬੋਲਿਆ, ਕਾਂਗਰਸ ਲਈ ਹਮੇਸ਼ਾ ਬੋਲਦੇ ਰਹੇ। ਪਹਿਲਾਂ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਬੋਲੇ ਵੀ ਨਵਜੋਤ ਸਿੰਘ ਸਿੱਧੂ ਤਾਂ ਇੱਕ ਉਹ ਸੂਟ ਏ ਜਿਹੜਾ ਕਾਂਗਰਸ ਨੇ ਖੋਲ੍ਹ ਲਿਆ ਅਤੇ ਹੁਣ ਕਾਂਗਰਸ ਨੂੰ ਉਹ ਸੂਟ ਜਿਹੜਾ ਖੋਲ੍ਹਣ ਤੋਂ ਬਾਅਦ ਉਹ ਖਰਾਬ ਕਰ ਰਿਹਾ ਹੈ। ਸੋ ਆਪ ਅਚਨਚੇਤ ਕਾਂਗਰਸ ਛੱਡ ਕੇ BJP 'ਚ ਸ਼ਾਮਲ ਹੋ ਜਾਂਦੇ ਨੇ। BJP ਵੱਲੋਂ ਉਹਨਾਂ ਨੂੰ ਲੁਧਿਆਣਾ ਤੋਂ ਉਮੀਦਵਾਰ ਵੀ ਐਲਾਨਿਆ ਜਾ ਸਕਦਾ ਹੈ। ਲੇਕਿਨ ਜਿਹੜਾ ਅੱਜ ਸੱਤਾਧਾਰੀ ਪਾਰਟੀ ਦੇ ਵਿੱਚ ਹੋਇਆ, ਪਿਛਲੀ ਲੋਕ ਸਭਾ ਇਲੈਕਸ਼ਨ ਹੋਈ 2021 ਦੇ ਵਿੱਚ, ਜਿਹੜੇ ਕਿ ਕਾਂਗਰਸ ਪਾਰਟੀ ਦੇ ਵਿੱਚ ਬੜੇ ਕਰਤਾ ਧਰਤਾ ਕੈਪਟਨ ਸਾਹਿਬ ਦੇ ਨਾਲ ਜਿਨ੍ਹਾਂ ਦਾ ਮੇਲ ਮਿਲਾਪ ਔਰ ਜਲੰਧਰ ਦੇ ਵਾਸੀਆਂ 'ਚ ਬੜਾ ਚੰਗਾ ਨਾਮ ਸੀ, 2022 ਵਿੱਚ ਸਰਕਾਰ ਦੇ ਵਿੱਚ ਉਹ ਜਿਹੜੇ ਉੱਥੋਂ ਨਹੀਂ ਜਿੱਤਦੇ, ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ ਜਲੰਧਰ ਤੋਂ, ਪਰ ਉਹ ਨਹੀਂ ਜਿੱਤਦੇ। ਲੇਕਿਨ ਉਸ ਤੋਂ ਬਾਅਦ 2023 ਦੇ ਵਿੱਚ ਆ ਕੇ aam aadmi party ਦਾ ਪੱਲਾ ਫੜ ਲੈਂਦੇ ਨੇ। ਰਿੰਕੂ ਜੀ ਜਦੋਂ aam aadmi party 'ਚ ਆ ਜਾਂਦੇ ਤਾਂ aam aadmi party ਉਹਨਾਂ ਨੂੰ ਉੱਥੇ ਉਮੀਦਵਾਰ ਘੋਸ਼ਿਤ ਕਰ ਦਿੰਦੀ ਹੈ। ਉਮੀਦਵਾਰ ਘੋਸ਼ਿਤ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੇ ਜਿਹੜੀ MP ਦੀ ਚੋਣ ਲੜਾਈ ਜਾਂਦੀ ਔਰ ਸਾਰਾ ਜਿੰਨਾ ਵੀ ਜ਼ੋਰ ਹੁੰਦਾ ਹੈ ਸੱਤਾਧਾਰੀ ਪਾਰਟੀ ਦਾ, aam aadmi party ਦਾ, ਕੇਜਰੀਵਾਲ ਤੋਂ ਲੈ ਕੇ ਕਨਵੀਨਰ ਦਿੱਲੀ ਦੇ ਪੂਰਾ aam aadmi party ਦੇ ਵਰਕਰ, ਵੱਡੇ ਲੀਡਰ, ਪੰਜਾਬ ਦੇ ਪੂਰੇ ਵਰਕਰ, ਵੱਡੇ ਲੀਡਰ, ਉਹ ਸਾਰੇ ਜਲੰਧਰ ਦੇ ਵਿੱਚ ਝੋਕ ਦਿੱਤੇ ਜਾਂਦੇ ਨੇ ਸਿਰਫ ਰਿੰਕੂ ਦੇ ਪਿੱਛੇ, ਰਿੰਕੂ ਨੂੰ ਜਿਤਾਉਣ ਵਾਸਤੇ। ਰਿੰਕੂ ਮੈਂਬਰ ਆਫ ਪਾਰਲੀਮੈਂਟ ਜਿੱਤ ਜਾਂਦੇ ਨੇ। 10 ਮਹੀਨਿਆਂ ਦੇ ਵਿੱਚ ਰਿੰਕੂ aam aadmi party ਦੇ ਮੌਜੂਦਾ MP ਹੋਣ ਦੇ ਨਾਤੇ ਅਚਨਚੇਤ ਖਬਰਾਂ ਆ ਜਾਂਦੀਆਂ ਨੇ ਕਿ ਰਿੰਕੂ ਨੂੰ ਜਿਹੜਾ ਕਿ ਟਿਕਟ ਅਗਲੇ 2024 ਦੀ ਟਿਕਟ ਵੀ ਅਨਾਉਂਸ ਕਰ ਦਿੱਤੀ ਜਾਂਦੀ ਹੈ। 2024 ਦੇ ਵਿੱਚ ਵੀ ਜਲੰਧਰ ਤੋਂ ਉਮੀਦਵਾਰ ਬਣਾਤਾ ਜਾਂਦਾ, ਲੇਕਿਨ ਰਿੰਕੂ ਆਪਣੀ ਉਮੀਦਵਾਰੀ ਨੂੰ ਲੈ ਕੇ ਨਾ ਖੁਸ਼ ਸੀ, ਉਹ ਕਿਤੇ ਹੋਰ ਸੀਟ ਮੰਗ ਰਹੇ ਸੀਗੇ ਜਿਹੜੀਆਂ ਕਿ ਕਨਸੋਆਂ ਆ ਰਹੀਆਂ ਸੀ। ਲੇਕਿਨ ਅੱਜ ਅਚਨਚੇਤ ਉਹਨਾਂ ਨੇ ਟਿਕਟ ਵੀ ਛੱਡਤੀ ਔਰ ਪਾਰਟੀ ਵੀ ਛੱਡਤੀ ਔਰ ਭਾਜਪਾ ਦੇ ਵਿੱਚ ਚਲੇ ਗਏ। ਨਾਲ ਇੱਕ ਉਹਨਾਂ ਦੇ ਆਪਣਾ ਸਾਥੀ aam aadmi party ਦਾ MLA ਮੌਜੂਦਾ, ਜਿਹੜਾ ਉਸ ਟਾਈਮ ਰਿੰਕੂ ਦੇ ਨਾਲ ਵਿਰੋਧ ਕਰਦਾ ਰਿਹਾ, ਸੀਤਲ ਅੰਗੁਰਾਲ, ਉਹਨੂੰ ਵੀ ਲੈ ਗਏ, ਉਹਨੂੰ ਵੀ ਆਪਣੇ ਨਾਲ BJP ਜੁਆਇਨ ਕਰਾ ਲੈਂਦੇ ਨੇ। ਹੁਣ ਜਦੋਂ BJP ਚਲੇ ਗਏ, ਇਸ ਕਰਕੇ BJP ਇੱਕ ਬਹੁਤ ਵੱਡੀ ਪਾਰਟੀ ਹੈ, BJP ਪੂਰੇ ਦੇਸ਼ ਵਿੱਚ ਹੈ। ਤਾਂ ਇਹ ਅੱਜ ਮੁੱਖ ਮੰਤਰੀ ਮਾਨ ਨੇ ਦੁੱਖਾਂ ਭਰੇ ਸ਼ਬਦ ਜਿਹੜੇ ਨੇ ਆਪਣੇ ਮੂੰਹ ਦੇ ਵਿੱਚੋਂ ਨਿਕਲੇ ਔਰ ਟਵੀਟ ਕੀਤਾ ਹੈ ਵੀ ਆਪਣੇ ਵੱਲੋਂ ਤੋਂ ਵੱਡੇ ਦਰਿਆ ਵਿੱਚ ਚਲੇ ਗਏ, ਲੇਕਿਨ ਵੱਡੇ ਦਰਿਆ ਵਿੱਚ ਜਾ ਕੇ ਉਹ ਉੱਥੇ ਖਤਮ ਹੋ ਜਾਣਗੇ। ਸੋ aam aadmi party ਨੂੰ ਵੀ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਵਿੱਚ ਖੋਰਾ ਲੱਗਣਾ ਨਜ਼ਰ ਆ ਗਿਆ ਹੈ। ਅੱਜ ਇੱਕ MLA ਗਿਆ, 91 ਰਹਿ ਗਏ, ਲੇਕਿਨ ਜਿਸ ਤਰ੍ਹਾਂ ਉਹ MLA ਗਿਆ, ਰਿੰਕੂ ਜੀ ਜਿਹੜਾ ਵਿੱਚ ਵਿਚੋਲਗੀ ਦਾ ਕੰਮ ਕਰ ਰਹੇ ਨੇ, ਹੋ ਸਕਦਾ ਹੈ ਲੋਕ ਸਭਾ ਇਲੈਕਸ਼ਨ ਤੋਂ ਬਾਅਦ 50 MLA ਤੋੜ ਲੈਣ। ਜੇਕਰ 50 MLA ਤੋੜ ਕੇ BJP ਲੈ ਗਈ ਤਾਂ ਸਰਕਾਰ ਵੀ ਡਿੱਗ ਸਕਦੀ ਹੈ, aam aadmi party ਦੀ ਸਰਕਾਰ। ਔਰ ਪੰਜਾਬ ਦੇ ਵਿੱਚ ਇੱਕ ਰਾਜਨੀਤਿਕ ਉਥਲ ਪੁਥਲ, ਜੇਕਰ ਭਾਜਪਾ ਇੱਥੋਂ ਸਫਲ ਹੁੰਦੀ ਹੈ ਪੰਜਾਬ ਦੇ ਵਿੱਚੋਂ, ਪੰਜਾਬ ਵਿੱਚੋਂ ਜੇ 5 ਸੀਟਾਂ ਵੀ ਭਾਜਪਾ ਜਿੱਤ ਜਾਂਦੀ ਹੈ ਤਾਂ ਫਿਰ ਭਾਜਪਾ ਆਪਣਾ ਜਿਹੜਾ ਕਿ ਇਤਿਹਾਸ ਸਥਾਪਿਤ ਕਰ ਲਵੇਗੀ ਔਰ ਸਰਕਾਰ ਜਿਹੜੀ ਹੈ ਉਹਨੂੰ ਆਪਣਾ ਜਿਹੜਾ ਕਿ ਕਿਤੇ ਨਾ ਕਿਤੇ ਸੋਚਣਾ ਪਵੇਗਾ ਕਿ ਮੇਰੇ MLA ਕਿਉਂ ਨਾਰਾਜ਼ ਨੇ, ਕਿਸ ਨਾਰਾਜ਼ਗੀ ਕਾਰਨ ਉਹ ਪਾਰਟੀ ਦੇ ਵਿੱਚੋਂ ਸੱਤਾਧਾਰੀ ਪਾਰਟੀ ਦੇ ਕਰਕੇ ਹੀ ਉਹ ਜਾ ਰਹੇ ਨੇ। ਅੰਮ੍ਰਿਤਸਰ ਦੇ ਮੌਜੂਦਾ MLA IPS ਅਫਸਰ ਜਿਹੜੇ ਉਹ ਵੀ ਨਾਰਾਜ਼ ਚੱਲ ਰਹੇ ਨੇ, ਹੋਰ ਵੀ ਬਹੁਤ ਸਾਰੇ MLA ਨੇ ਜਿਹੜੇ ਸਿਟਿੰਗ MLA ਨੇ ਉਹ ਵੀ ਨਾਰਾਜ਼ ਚੱਲ ਰਹੇ ਨੇ, ਕਿਉਂਕਿ ਉਹਨਾਂ ਦੀ ਜਿਵੇਂ ਕੈਪਟਨ ਸਾਹਿਬ ਵੇਲੇ ਹੁੰਦਾ ਸੀਗਾ ਕੋਈ ਸੁਣ ਨਹੀਂ ਰਿਹਾ ਸੀ, ਕੋਈ ਉਹਨਾਂ ਦੀ ਮੰਨਦਾ ਨਹੀਂ ਸੀ, ਹਲਕੇ ਦੇ ਲੋਕ ਉਹਨਾਂ ਨੂੰ ਕਹਿੰਦੇ ਸੀਗੇ, ਅਫਸਰਸ਼ਾਹੀ ਦਾ ਰਾਜ ਸੀ। ਤਾਂ ਉਸ ਟਾਈਮ ਕੈਪਟਨ ਸਾਹਿਬ ਜਿਹੜਾ ਕਿ ਉਹ ਆਪਣੇ ਮਹਿਲਾਂ 'ਚ ਹੀ ਬੈਠਾ ਰਿਹਾ ਔਰ ਉਹਨੇ ਕਿਸੇ ਨੂੰ ਮਿਲਦਾ ਵੀ ਨਹੀਂ ਸੀ। ਸੋ ਇਹੀ ਹੁਣ ਹੋ ਰਿਹਾ ਲੱਗਦਾ, ਨਹੀਂ ਤਾਂ ਇੱਕ ਸੱਤਾਧਾਰੀ ਪਾਰਟੀ ਜਿਨ੍ਹਾਂ ਦੇ ਕੋਲ ਰਾਜ ਹੋਵੇ ਔਰ ਉਹਨਾਂ ਦੇ MLA ਛੱਡ ਕੇ ਜਾਣ ਤਾਂ ਫਿਰ ਉਹ ਬਹੁਤ ਵੱਡਾ ਜਿਹੜਾ ਕਿ ਇੱਕ ਪਾਰਟੀ ਲਈ ਔਰ ਜਿਹੜੇ ਕਿ ਮੁੱਖ ਮੰਤਰੀ ਲਈ ਸੋਚਣ ਦਾ ਕਾਰਨ ਬਣ ਜਾਂਦਾ ਹੈ ਵੀ ਕਿਉਂ ਛੱਡ ਕੇ ਚਲਾ ਗਿਆ। ਸੋ ਅੱਜ ਜਿਹੜਾ ਮੌਜੂਦਾ MLA ਔਰ ਟਿਕਟ ਮਿਲੀ ਮਲਾਈ ਛੱਡ ਕੇ BJP join ਕਰ ਜਾਂਦੇ ਨੇ ਰਿੰਕੂ ਤੇ ਸੀਤਲ ਅੰਗੁਰਾਲ। ਹੁਣ ਇੱਥੇ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੂੰ ਦੱਸਿਆ ਜਾ ਰਿਹਾ ਗਦਾਰ ਨੇ, ਗਦਾਰੀ ਕਰਕੇ ਉਹ ਕਰ ਗਿਆ। ਇਹ ਤਾਂ ਹੁਣ ਅਲੱਗ-ਅਲੱਗ ਲੋਕਾਂ ਦੀ ਸੋਚ ਹੈ। ਗਦਾਰ ਉਹਨਾਂ ਨੇ ਆਪਣੇ ਹਲਕੇ ਲਈ ਕੀਤਾ। ਜੇਕਰ ਹੁਣ ਸੀਤਲ ਅੰਗੁਰਾਲ MLA ਨੇ, ਉਹਨਾਂ ਨੂੰ ਕੀ ਜ਼ਰੂਰਤ ਪੈ ਗਈ ਸੀ ਹੁਣ ਉੱਥੇ ਕੋਈ BJP ਜਾ ਕੇ ਉਹਨਾਂ ਨੂੰ ਕੋਈ MLA ਤਾਂ ਬਣ ਨਹੀਂ ਜਾਣਾ ਉਹਨਾਂ ਨੇ, ਹਜੇ ਇਲੈਕਸ਼ਨ 3 ਸਾਲ ਬਾਅਦ ਹੋਣਾ ਹੈ। ਰਿੰਕੂ ਨੂੰ MP ਦੀ ਟਿਕਟ ਦਿੱਤੀ ਜਾ ਸਕਦੀ ਹੈ, ਰਿੰਕੂ ਟਿਕਟ ਅੱਗੇ ਜਿੱਤਣ ਨਾ ਜਿੱਤਣ ਉਹ ਤਾਂ ਉਹਨਾਂ ਦੀ ਕਿਸਮਤ ਹੈ। ਲੇਕਿਨ ਸੀਤਲ ਅੰਗੁਰਾਲ 'ਤੇ ਜਿਹੜਾ ਕਿ ਕੀ ਕਾਰਨ ਹੈ, ਜੋ ਕਿ ਪਹਿਲਾਂ ਵੀ ਖਬਰਾਂ ਚੱਲਦੀਆਂ ਸੀ ਕਿ ਸੀਤਲ ਅੰਗੁਰਾਲ ਦੀ ਉੱਥੇ ਹਲਕੇ ਦੇ ਵਿੱਚ ਇੱਕ SHO ਵੀ ਨਹੀਂ ਮੰਨਦਾ, ਇੱਕ ਮੁਨਸ਼ੀ ਵੀ ਕਹਿੰਦੇ ਵੀ ਉਹਦੀ ਨਹੀਂ ਸੁਣਦਾ ਇੱਕ ਉੱਥੇ ਥਾਣੇ ਦੇ ਵਿੱਚ, ਤਾਂ ਫਿਰ ਇਸੇ ਜਿਹੇ MLA ਪਦ ਨੂੰ ਕੀ ਕਰਨਾ ਉਹਨਾਂ ਨੇ? ਪਿਛਲੀਆਂ ਸਰਕਾਰਾਂ ਦੇ ਵਿੱਚ ਜੋ ਹੁੰਦਾ ਸੀਗਾ, ਇੱਕ ਪਿੰਡ ਦਾ ਸਰਪੰਚ ਆਪਣੀ ਚੌਧਰ ਦੇ ਵਿੱਚ ਹੁੰਦਾ ਸੀ ਔਰ ਫੋਨ ਕਰਦਾ ਸੀ ਔਰ ਅਫਸਰ ਉਸ ਫੋਨ 'ਤੇ ਉਹਨਾਂ ਦਾ ਕੰਮ ਕਰਦੇ ਸੀ। ਲੇਕਿਨ ਹੁਣ ਜਿਹੜਾ ਕਿ MLA ਸਾਹਿਬ ਦੇ ਫੋਨ 'ਤੇ ਵੀ ਅਫਸਰ ਜਿਹੜੇ ਨੇ ਕੋਈ ਗੱਲ ਨਹੀਂ ਕਰਦੇ, ਕੋਈ ਸੁਣਦੇ ਨਹੀਂ। ਮੁੱਖ ਮੰਤਰੀ ਸਾਹਿਬ ਨੂੰ ਇਹ ਸੋਚਣਾ ਪਏਗਾ ਕਿ ਕਿਉਂ ਮੇਰੇ ਨਾਲ ਨਾਰਾਜ਼ ਚੱਲ ਰਹੇ ਮੇਰੇ MLA, ਜਦੋਂ ਕਿ ਕੁਝ ਕੁ ਬੰਦੇ ਅੱਗੇ ਹੋਏ ਹੋਏ ਨੇ, ਜਿਵੇਂ ਉਸ ਵਕਤ ਕਾਂਗਰਸ ਸਰਕਾਰ ਵੇਲੇ ਹੁੰਦਾ ਸੀਗਾ, ਅਕਾਲੀ ਸਰਕਾਰ ਵੇਲੇ ਨਹੀਂ ਸੀ। ਅਕਾਲੀ ਸਰਕਾਰ ਵੇਲੇ ਸਭ ਬਰਾਬਰ ਸੀ, ਉਹਨਾਂ ਦੇ MLA ਵੀ ਅੱਗੇ, ਉਹਨਾਂ ਦੇ ਸਰਪੰਚ ਵੀ ਅੱਗੇ, ਉਹਨਾਂ ਦੇ ਜਿਹੜੇ ਕੋਈ ਵੀ ਛੋਟਾ ਹੀ ਵਰਕਰ ਹੁੰਦਾ ਸੀ ਉਹ ਵੀ ਆਪਣੇ ਆਪ ਨੂੰ ਅਕਾਲੀ ਲੀਡਰ ਦੱਸਦਾ ਸੀ। ਤਦੇ ਉਹਨਾਂ ਨੇ ਲਿਖਿਆ ਸੀ ਵੀ ਯੂਥ ਅਕਾਲੀ ਦਲ, ਉਹਨਾਂ ਦੇ ਯੂਥ ਵਾਲਿਆਂ ਦੇ ਵੀ ਜਿਹੜੀ ਕਿ ਹਰ ਪਾਸੇ ਚੱਲਦੀ ਸੀ, ਅਫਸਰਸ਼ਾਹੀ ਡਰ ਨਾਲ ਕੰਮ ਕਰਦੀ ਸੀ। ਲੇਕਿਨ ਹੁਣ ਅਫਸਰਸ਼ਾਹੀ ਭਾਰੂ ਹੈ। ਇਹ ਕੈਪਟਨ ਸਾਹਿਬ ਦੇ ਵੇਲੇ ਦਾ ਰੀਤ ਚੱਲੀ ਔਰ ਹੁਣ ਉਹ ਰੀਤ ਲਾਗੂ ਹੈ। ਅਫਸਰਸ਼ਾਹੀ ਕਿਸੇ ਦੀ ਮੰਨਦੀ ਨਹੀਂ। ਚੁਣੀ ਹੋਈ ਸਰਕਾਰ ਦੇ ਵਿਧਾਇਕ ਜਿਹੜੇ ਹੁੰਦੇ ਨੇ, ਜਿਹੜੇ ਚੁਣੀ ਹੋਈ ਸਰਕਾਰ ਦੇ ਜਿੱਤੇ ਹੋਏ MLA ਹੁੰਦੇ, ਜਿਹੜੇ ਲੋਕ ਜਿਤਾਉਂਦੇ ਨੇ, ਉਹਨਾਂ ਦੀ ਜਿਹੜੀ ਕਿ ਸਰਕਾਰੀ ਦਰਬਾਰੇ ਕੋਈ ਪੁੱਛ ਪ੍ਰਤੀਤ ਨਹੀਂ, ਕੋਈ ਉਹਨਾਂ ਦੀ ਜਿਹੜੀ ਸੁਣੀ ਨਹੀਂ ਜਾਂਦੀ, ਉਹਨਾਂ ਦੇ ਕੰਮ ਨਹੀਂ ਹੁੰਦੇ। ਉਹ ਜਿਹੜੇ ਵਰਕਰ ਨੇ ਉਹ ਜਾ ਕੇ ਉਹਨਾਂ ਨੂੰ ਕਹਿੰਦੇ ਨੇ, ਉਹ ਅੱਗੇ ਵਿਚਾਰੇ ਕੀ ਕਰਨ? ਸੋ ਇਸੇ ਕਾਰਨ ਆ ਜਿਹੜਾ ਸ਼ੀਤਲ ਅੰਗੁਰਾਲ ਛੱਡ ਕੇ ਗਿਆ ਹੈ। ਹੁਣ ਦੂਸਰੇ ਪਾਸੇ ਇਹ ਕਹਿਣਗੇ ਕਿ ED ਦੇ ਡਰ ਦੇ ਕਾਰਨ ਚਲਾ ਗਿਆ। ED ਦੇ ਡਰ ਦੇ ਕਾਰਨ ਵੀ ਮੰਨ ਸਕਦੇ ਹਾਂ, ਪਰ ਸ਼ੀਤਲ ਅੰਗੁਰਾਲ ਨੇ ਕਿੰਨੀ ਕੁ ਜਾਇਦਾਦ ਬਣਾ ਲਈ ਹੋਣੀ ਹੈ? ਸ਼ੀਤਲ ਅੰਗੁਰਾਲ ਨੇ 2 ਸਾਲਾਂ ਦੇ ਵਿੱਚ ਕਿੰਨਾ ਧਨ ਇਕੱਠਾ ਕਰ ਲਿਆ ਹੋਣਾ? ਜਿਹੜਾ ਸੁਸ਼ੀਲ ਰਿੰਕੂ ਹੈ ਉਹਨੇ ਕਿੰਨਾ ਕੁ ਧਨ ਇਕੱਠਾ ਕਰ ਲਿਆ ਹੋਣਾ? ਸੋ ਇਹ ਵੀ ਇੱਕ ਜਿਹੜਾ ਹੁਣ ਤਰ੍ਹਾਂ ਤਰ੍ਹਾਂ ਦੇ ਕਮੈਂਟ ਆਉਣਗੇ, ਲੇਕਿਨ ਅੱਜ aam aadmi party ਨੂੰ ਇੱਕ ਬਹੁਤ ਵੱਡਾ ਝਟਕਾ ਲੱਗਿਆ ਹੈ। ਇੱਕ ਮੌਜੂਦਾ MLA ਔਰ ਇੱਕ ਮੌਜੂਦਾ MP ਔਰ ਅਗਲਾ 2024 ਵਿੱਚ ਦਿੱਤੀ ਹੋਈ ਟਿਕਟ ਛੱਡ ਕੇ BJP join ਕਰ ਜਾਂਦੇ ਨੇ। ਹੁਣ BJP join ਕਰਨ ਦਾ ਕੋਈ ਉਹਨਾਂ ਨੂੰ ਵੱਡੇ ਲਾਲਚ ਦਿੱਤੇ ਗਏ ਜਾਂ BJP ਵੱਲੋਂ ਕੀ ਉਹਨਾਂ ਨੂੰ ਕਿਹਾ ਗਿਆ, ਲੇਕਿਨ ਹੁਣ BJP ਨੂੰ ਵੀ ਇਹ ਸੋਚਣਾ ਪਿਆ ਕਿ ਜਿਹੜੇ ਉਹਨਾਂ ਦੇ ਸਥਾਨਕ ਲੀਡਰ ਨੇ, ਜਿਹੜੇ ਬਹੁਤ ਦੇਰ ਪਹਿਲਾਂ ਦੇ ਜੁੜੇ ਹੋਏ ਨੇ, ਜਿਹੜੇ ਪਿੱਛੇ ਬੈਠੇ ਨੇ, ਉਹ ਕਿੱਧਰ ਜਾਣਗੇ? ਉਹਨਾਂ ਲਈ ਵੀ ਖਤਰੇ ਦੀ ਘੰਟੀ ਹੈ। ਇਸ ਕਰਕੇ ਪਾਰਟੀਆਂ ਦੇ ਵਿੱਚ ਜਿਹੜੇ ਉਥਲ ਪੁਥਲ ਹੋ ਰਹੀ ਹੈ, 2024 ਦੇ ਇਲੈਕਸ਼ਨ ਨੂੰ ਲੈ ਕੇ ਬਹੁਤ ਵੱਡਾ ਬਦਲਾਅ ਆ ਰਿਹਾ ਹੈ ਪੰਜਾਬ ਦੇ ਵਿੱਚ। ਜਿਹੜੇ ਦੂਸਰੀਆਂ ਪਾਰਟੀਆਂ ਦੇ ਲੀਡਰ BJP 'ਚ ਮਿਲਾਇਆ ਜਾ ਰਿਹਾ ਔਰ BJP ਨੂੰ ਟਿਕਟਾਂ ਦਿੱਤੀ ਜਾ ਰਹੀ ਹੈ, ਜਿਹੜੇ ਅੱਜ ਤੋਂ ਜਿਨ੍ਹਾਂ ਨੇ BJP ਪੰਜਾਬ ਦੇ ਵਿੱਚ ਇੱਕ ਔਖੇ ਦੌਰ ਦੇ ਵਿੱਚ ਵੀ ਉਹਨਾਂ ਝੰਡਾ ਬੁਲੰਦ ਰੱਖਿਆ, BJP ਨੂੰ ਉਹਨਾਂ ਨੇ ਪੰਜਾਬ ਦੇ ਵਿੱਚ ਜਿੰਦਾ ਰੱਖਿਆ, ਜਦੋਂ ਉਹ ਕੋਈ BJP leader ਬਾਹਰ ਨਹੀਂ ਨਿਕਲਦਾ ਸੀਗਾ, ਉਸ ਵਕਤ ਵੀ ਜਿਹੜੇ ਇਹ BJP ਦੇ ਜਿਹੜੇ ਪੁਰਾਣੇ ਵਰਕਰ ਨੇ, ਜਿਹੜੇ ਪੁਰਾਣੇ ਲੀਡਰ ਨੇ, ਉਹਨਾਂ ਨੇ ਪੰਜਾਬ ਦੇ ਵਿੱਚ ਆਪਣਾ ਜਿਹੜਾ ਬਚਾ ਕੇ ਰੱਖਿਆ BJP ਨੂੰ, ਲੇਕਿਨ ਅੱਜ ਉਹਨਾਂ ਨੂੰ ਜਿਹੜਾ ਪੁੱਛਿਆ ਨਹੀਂ ਜਾ ਰਿਹਾ ਔਰ ਨਵੇਂ ਲੀਡਰ ਮਿਲਾ ਕੇ, ਦੂਸਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਮਿਲਾ ਕੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਸੋ ਬਹੁਤ ਵੱਡਾ ਇੱਕ ਰੋਸ ਵੀ ਹੋਵੇਗਾ BJP ਲੀਡਰਾਂ ਦੇ ਵਿੱਚ ਔਰ BJP ਨੂੰ ਸੋਚਣਾ ਪਵੇਗਾ ਕਿ ਜਿਹੜੇ ਹੁਣ ਮਿਲ ਰਹੇ ਨੇ ਉਹਨਾਂ ਨੂੰ ਟਿਕਟਾਂ ਆਫਰ ਨਾ ਕਰੀਏ, ਉਹਨਾਂ ਨੂੰ ਅਸੀਂ ਪਿਛਲੀ ਕਤਾਰ ਵਿੱਚ ਰੱਖੀਏ। ਪਹਿਲਾਂ ਜਿਹੜੇ ਪਹਿਲਾਂ ਸੇਵਾ ਕਰ ਰਹੇ ਨੇ, ਪਹਿਲਾਂ ਜਿਹੜੇ ਵਰਕਰ ਲੱਗੇ ਹੋਏ ਨੇ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਣ। ਇਸੇ ਕਰਕੇ ਕਾਂਗਰਸ ਜਿਹੜੀ ਹੈ ਉਹ ਮਰੀ ਹੈ। ਕਾਂਗਰਸ ਦਾ ਜਿਹੜਾ ਹਾਲ ਮਾੜਾ ਹੋਇਆ ਪੰਜਾਬ ਦੇ ਵਿੱਚ, ਕਿਉਂਕਿ ਕਾਂਗਰਸ ਨੇ ਜਿਹੜੇ ਦੂਸਰੇ ਪਾਰਟੀਆਂ ਤੋਂ ਆਉਂਦੇ ਸੀ ਉਹਨਾਂ ਨੂੰ ਟਿਕਟਾਂ ਅਨਾਉਂਸ ਕਰ ਦਿੰਦੀ ਸੀਗੀ। ਸੋ BJP ਨੂੰ ਵੀ ਹੁਣ ਉਸੇ ਕਾਂਗਰਸ ਦੇ ਰਾਹ 'ਤੇ ਚੱਲ ਪਿਆ ਕਿ BJP ਨੂੰ ਜਿਹੜਾ 2024 ਦਾ ਇਲੈਕਸ਼ਨ ਆਪਣੀ ਜਿਹੜੀ ਸਥਿਤੀ ਸਪਸ਼ਟ ਹੋ ਰਹੀ ਹੈ ਕਿ ਉਹਨਾਂ ਦੇ ਉਮੀਦਵਾਰ ਆਪਣੇ ਉਮੀਦਵਾਰ ਨਹੀਂ ਜਿੱਤਣ ਦੇ ਕਗਾਰ ਦੇ ਵਿੱਚ ਹੈਗੇ, ਇਸ ਕਰਕੇ ਦੂਸਰੀਆਂ ਪਾਰਟੀਆਂ ਦੇ ਉਮੀਦਵਾਰ ਲੈ ਕੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਇਹ ਕਿਤੇ ਨਾ ਕਿਤੇ BJP ਨੂੰ ਵੀ ਸੋਚਣਾ ਪਵੇਗਾ ਔਰ BJP ਜਿਹੜੀ ਹੈ ਉਹ ਅੱਗੇ ਤੋਂ ਜਿਹੜੇ ਉਮੀਦਵਾਰ, ਜਿਹੜੇ ਕੈਂਡੀਡੇਟ ਮਿਲ ਰਹੇ ਨੇ, ਉਹਨਾਂ ਨੂੰ ਪਿਛਲੀ ਕਤਾਰ ਵਿੱਚ ਰੱਖੇ, ਨਾ ਕਿ ਉਹਨਾਂ ਨੂੰ ਆਉਂਦਿਆਂ ਸਾਰ ਟਿਕਟਾਂ ਨਾਲ ਨਵਾਜਿਆ ਜਾਵੇ। ਸੋ ਅੱਜ ਜਿਹੜੀ ਇਹ ਵੱਡੀ ਖਬਰ ਤੁਹਾਡੇ ਨਾਲ ਲੈ ਕੇ ਜੁੜੇ ਹਾਂ, ਜਿਹੜੇ ਕਿ ਮੌਜੂਦਾ ਸੱਤਾਧਾਰੀ ਪਾਰਟੀ ਦੇ ਦੋ ਵਿਧਾਇਕ ਛੱਡ ਕੇ BJP join ਕਰ ਜਾਂਦੇ ਨੇ, ਕੱਲ੍ਹ ਕਾਂਗਰਸ ਦੇ ਜਿਹੜੇ ਕਿ ਇੱਕ ਵਿਧਾਇਕ ਉਹ BJP join ਕਰ ਜਾਂਦਾ ਹੈ। ਆਉਣ ਵਾਲੇ ਸਮੇਂ 'ਚ ਹੋਰ ਦੇਖੋ ਅਜੇ ਕੀ ਕੀ ਹੁੰਦਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ BJP ਜਿਹੜੀ ਹੈ ਉਹਦਾ ਪਲੜਾ ਭਾਰੀ ਹੁੰਦਾ ਜਾ ਰਿਹਾ ਹੈ ਔਰ ਪੰਜਾਬ ਦੇ ਵਿੱਚ ਬਹੁਤ ਵੱਡਾ ਉਥਲ ਪੁਥਲ ਹੋ ਰਿਹਾ ਹੈ ਰਾਜਨੀਤਿਕ ਪਾਰਟੀਆਂ ਦਾ। ਧੰਨਵਾਦ।